ਹੱਸਿਆ, ਕਹਿਣ ਲੱਗਿਆ ਦੁਆਪਰ ਯੁੱਗ ਦੇ ਅਵਤਾਰ ਸੀ ਭਗਵਾਨ ਕ੍ਰਿਸ਼ਨ, ਉਹਨਾਂ ਨੇ ਜਵਾਨੀ ਗੀਤਾ ਉਚਾਰਨ ਕੀਤੀ ਸੀ, ਇਹਨਾਂ ਨੇ ਨਾਮ ਉਹਨਾਂ ਤੋਂ ਵੀ ਵੱਡਾ ਰਖਾ ਲਿਆ, ਭਾਵੇਂ ਗੀਤਾ ਦਾ ਇੱਕ ਸ਼ਲੋਕ ਵੀ ਨਾ ਆਉਂਦਾ ਹੋਵੇ। ਸਿੱਖ ਕਹਿਣ ਲੱਗਿਆ, ਆ ਜਾ ਤੇਰਾ ਸ਼ੰਕਾ ਦੂਰ ਕਰਾ ਲਿਆਉਣੇ ਆ, ਮਹਾਰਾਜ ਦੀ ਹਜ਼ੂਰੀ 'ਚ ਚੱਲ। ਤੂੰ ਕੋਲ ਇੱਕ ਸੂਈ ਲੁਕੋ ਕੇ ਲੈ ਜਾ, ਕੱਪੜੇ ਸਿਉਣ ਵਾਲੀ ਸੂਈ, ਉਹਨਾਂ ਕੋਲ ਜਾ ਕਰਕੇ ਬੈਠੀ ਤੇ ਜਿਸ ਵੇਲੇ ਬੈਠੇਗਾ, ਜਿਸ ਪੀੜ੍ਹੀ ਦੇ ਉੱਪਰ ਸ੍ਰੀ ਗੁਰਬਾਣੀ ਦੀ ਪੋਥੀ ਪਈ ਹੋਵੇਗੀ, ਉਹ ਪੀੜ੍ਹੀ ਦੇ ਪਾਵੇ ਦੇ ਵਿੱਚ ਇਹ ਸੂਈ ਚੁਭੋ ਕੇ ਵੇਖੀ, ਜਿਹਦੇ ਵਿੱਚ ਇਹ ਚੁੱਭ ਜਾਵੇ ਉਹ ਸਮਝ ਲੈ ਵੀ ਅੱਠਵਾਂ ਗੁਰੂ ਹੋਵੇਗਾ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਠਵੇਂ ਪਾਤਸ਼ਾਹ ਬਾਲਾ ਪ੍ਰੀਤਮ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ GuruHarKrishanSahibJi ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਹੈ। ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ ਸੋਗ ਦੂਖ ਨਾ ਵਿਆਪੈ। ਐਸੇ ਦੀਨ ਦਿਆਲ ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਰਸਨਾ ਦਾ ਅੰਮ੍ਰਿਤ ਵਚਨ ਹੈ ਕਿ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜੇ ਕੋਈ ਯਾਦ ਕਰਦਾ ਸਿੱਖ ਗੁਰੂ ਕਾ ਨਾਮ ਲੈਂਦਾ ਹੈ, ਕੋਈ ਕਹਿੰਦਾ ਪਿਆਰ ਨਾਲ ਬਾਲਾ ਪ੍ਰੀਤਮ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਜੇ ਕੋਈ ਸਤਿਗੁਰਾਂ ਦਾ ਦਰਸ਼ਨ ਕਰਦਾ ਹੈ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਉਹਦੇ ਸਾਰੇ ਦੁੱਖ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਹਰ ਲੈਂਦੇ ਆ, ਉਹਦੇ ਦੁੱਖ ਕੱਟ ਦਿੰਦੇ ਆ। ਕਿਉਂਕਿ ਸਤਿਗੁਰੂ ਹੀ ਇੱਕ ਐਸੇ ਪੂਰੇ ਵੈਦ ਨੇ ਜਿਹੜੇ ਦੁਨੀਆ ਦੇ ਡਾਕਟਰ ਜਿੱਥੇ ਹੱਥ ਖੜੇ ਕਰ ਦਿੰਦੇ, ਉੱਥੇ ਮੇਰੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਲਾ ਵਰਤਾਉਂਦੇ ਆ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ।
ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਪੂਰੇ ਵੈਦ ਨੇ, ਨਾਮ ਔਖਦ ਦੇ ਕਰਕੇ ਸਿੱਖ ਦੇ ਰੋਗ ਆਪਣੀ ਅਮਰ ਦ੍ਰਿਸ਼ਟੀ ਦੁਆਰਾ ਕੱਟ ਦਿੰਦੇ ਆ। ਐਸੇ ਦੀਨ ਦਿਆਲ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਭਏ ਹਰਿਆਵਲੇ, ਜਿਨ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ ਆਪ ਤਰਿਆ, ਜਿਨੀ ਡਿਠਾ ਤਿਨਾ ਲਏ ਛਡਾਏ। ਹਰ ਹਰ ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਧੋਵੈ ਪਾਏ। ਉਹ ਭਾਗਾਂ ਵਾਲੀ ਧਰਤੀ, ਜਿਸ ਧਰਤੀ ਨੂੰ ਸਤਿਗੁਰੂ ਜੀ ਦੇ ਬਚਨਾਂ ਨਾਲ ਬਾਬਾ ਗੁਰਦਿੱਤਾ ਜੀ ਨੇ ਕੀਰਤਪੁਰ ਸਾਹਿਬ ਦੀ ਨਗਰੀ ਨੂੰ ਵਸਾਇਆ, ਉਸ ਪਵਿੱਤਰ ਕੀਰਤਪੁਰੀ ਨਗਰੀ ਦੇ ਅੰਦਰ ਜਿੱਥੇ ਆਪ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਚਰਨ ਪਾ ਕਰਕੇ ਪਵਿੱਤਰ ਕੀਤਾ, ਉੱਥੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ। ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗ੍ਰਹਿ ਵਿਖੇ ਗੁਰਦੁਆਰਾ ਸੀਸ ਮਹਿਲ ਸਾਹਿਬ ਕੀਰਤਪੁਰ ਸਾਹਿਬ ਵਿਖੇ ਅੱਜ ਵਾਲੇ ਦਿਨ ਸਤਿਗੁਰੂ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਮਾਤ ਕ੍ਰਿਸ਼ਨ ਕੌਰ ਜੀ ਦੀ ਪਾਵਨ ਕੁੱਖੋਂ ਸਤਿਗੁਰੂ ਜੀ ਨੇ ਅਵਤਾਰ ਧਾਰਨ ਕੀਤਾ। ਸਤਿਗੁਰੂ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ ਜਿਸ ਵੇਲੇ ਅਵਤਾਰ ਹੋਇਆ, ਸਤਿਗੁਰਾਂ ਦੇ ਇੱਕ ਵੱਡੇ ਭਰਾਤਾ ਵੀ ਨੇ ਬਾਬਾ ਰਾਮ ਰਾਏ ਜੀ। ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਜੀ ਦੇ ਦੋ ਸਾਹਿਬਜ਼ਾਦੇ, ਵੱਡੇ ਬਾਬਾ ਰਾਮ ਰਾਏ ਜੀ, ਛੋਟੇ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ। ਜਿਸ ਵੇਲੇ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ ਅਵਤਾਰ ਹੋਇਆ ਤਾਂ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਨੇ ਗੋਦ ਵਿੱਚ ਲੈ ਕਰਕੇ ਬਚਨ ਕੀਤਾ, ਇਹਨਾਂ ਨੇ ਵੱਡੇ ਕਾਰਜ ਕਰਨੇ ਆ, ਜਿਹੜੇ ਕਾਰਜ ਇਹਨਾਂ ਨੇ ਕਰਨੇ ਆ ਇਹਨਾਂ ਵਰਗੇ ਕਾਰਜ ਕੋਈ ਹੋਰ ਨਹੀਂ ਕਰ ਸਕਦਾ। ਧੰਨ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਾਲਾ ਪ੍ਰੀਤਮ ਪੰਜ ਕੁ ਸਾਲ ਕੁਝ ਮਹੀਨਿਆਂ ਦੀ ਆਰਬਲਾ ਦੇ ਵਿੱਚ ਗੁਰਤਾ ਗੱਦੀ ਤੇ ਸੁਭਾਏਮਾਨ ਹੁੰਦੇ ਆ। ਸਿੱਖ ਇਤਿਹਾਸ ਕਹਿੰਦਾ ਵੀ ਇੱਕ ਸਿੱਖ ਮਹਾਰਾਜ ਸੱਚੇ ਪਾਤਸ਼ਾਹ ਦਾ ਕਾਬਲ ਕੰਧਾਰ ਦੇ ਇਲਾਕੇ ਤੋਂ ਮਹਾਰਾਜ ਦੇ ਦਰਸ਼ਨਾਂ ਨੂੰ ਸੰਗਤ ਨਾਲ ਆਉਂਦਾ ਹੈ। ਸੰਗਤ ਵਿੱਚ ਬਚਨ ਚੱਲਦਾ, ਮਹਾਰਾਜ ਅੱਗੇ ਹੁਣ ਕਿਹੜਾ ਗੁਰੂ ਹੋਵੇਗਾ, ਅੱਗੇ ਗੁਰਤਾ ਗੱਦੀ ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਕਿਸ ਨੂੰ ਬਖਸ਼ਿਸ਼ ਕਰੋਗੇ? ਕਿਉਂਕਿ ਗੁਰਤਾ ਗੱਦੀ ਬਾਬਤ ਸਤਿਗੁਰੂ ਮਹਾਰਾਜ ਨੇ ਇਹ ਗੱਲ ਨਿਬੇੜ ਦਿੱਤੀ ਸੀ। ਛੇਵੇਂ ਪਾਤਸ਼ਾਹ ਨੂੰ ਸਿੱਖਾਂ ਨੇ ਪੁੱਛਿਆ ਸੀ, ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ਼ਨ ਨਿਹਾਰੀ। ਹੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸਰਗੁਣ ਸਰੂਪ ਚ ਸਰੀਰ ਚ ਨਿਰੰਕਾਰ ਦੀ ਜੋਤ ਗੁਰੂ ਨਾਨਕ ਤੋਂ ਲੈ ਕਰਕੇ ਮਹਾਰਾਜ ਛੇਵੇਂ ਜਾਮੇ ਤੱਕ ਤੁਹਾਡੇ ਦਰਸ਼ਨ ਹੋਏ ਨੇ। ਅੱਗੇ ਮਹਾਰਾਜ ਹੁਣ ਕਿੰਨੇ ਸਰੀਰ ਵਿੱਚ ਗੁਰੂ ਹੋਣਗੇ? ਅੱਜ ਕੋਈ ਬਾਰ੍ਹਵਾਂ ਗੁਰੂ, ਕੋਈ ਤੇਰ੍ਹਵਾਂ ਗੁਰੂ, ਕੋਈ ਚੌਦ੍ਹਵਾਂ ਗੁਰੂ ਬਣਿਆ ਬੈਠਾ ਹੈ। ਉਹ ਜਿਵੇਂ ਗੁਰੂ ਤੇਗ ਬਹਾਦਰ ਜੀ ਦੇ ਪ੍ਰਗਟ ਹੋਣ ਤੋਂ ਪਹਿਲਾਂ ਬਾਈ ਮੰਜੀਆਂ ਬਾਬੇ ਬਕਾਲੇ ਦੀ ਧਰਤੀ ਤੇ ਲਾਈਆਂ ਸੀ, ਐਵੇਂ ਮੰਜੀਆਂ ਵਾਲੇ ਅੱਜ ਵੀ ਬੜੇ ਪਖੰਡੀ ਬੈਠੇ ਆ। ਪਰ ਛੇਵੇਂ ਪਾਤਸ਼ਾਹ ਨੇ ਗੱਲ ਹੀ ਨਿਬੇੜ ਦਿੱਤੀ ਸੀ ਵੀ ਸਰਗੁਣ ਜਿਹੜੇ ਸਰੂਪ ਨੇ ਉਹ ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਜੁਗ ਦਾ ਅਰਥ ਦੋ, ਮਹਾਰਾਜ ਨੇ ਦੋ ਵਾਰ ਜੁਗ ਸ਼ਬਦ ਵਰਤਿਆ। ਮਹਾਰਾਜ ਕਹਿੰਦੇ ਦੋ ਤੇ ਦੋ ਚਾਰ, ਚਾਰ ਸਰੂਪ ਹੋਰ ਧਾਰਨ ਕਰਨੇ ਆ ਛੇਵੇਂ ਜਾਮੇ ਤੋਂ ਬਾਅਦ, ਭਾਵ ਦਸਵੇਂ ਜਾਮੇ ਤੱਕ। ਫਿਰ ਸ਼ਬਦ ਦੀ ਪ੍ਰਧਾਨਤਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਹਜੂਰ ਸਾਹਿਬ ਦੀ ਧਰਤੀ ਤੇ ਬਖਸ਼ੀ। ਫਿਰ ਕੋਈ ਸਰੀਰ ਵਿੱਚ ਗੁਰੂ ਨਹੀਂ ਹੋਵੇਗਾ। ਸਿੱਖਾਂ 'ਚ ਭੁਲੇਖਾ ਨਾ ਰਵੇ। ਭਾਵੇਂ ਅੱਜ ਵੀ ਬੜੇ ਪਖੰਡੀ ਗੁਰੂ ਬਣ ਬਣ ਬੈਠਦੇ ਆ, ਪਰ ਸਿੱਖ ਮਤਾਂ ਭੁਲੇਖੇ 'ਚ ਪਵੇ। ਭਾਈ ਗੁਰਦਾਸ ਜੀ ਨੇ ਗੁਰੂ ਘਰ ਦੇ ਵੇਦ ਵਿਆਸ, ਉਹਨਾਂ ਨੇ ਭੁਲੇਖਾ ਕੱਢ ਦਿੱਤਾ ਹੈ। ਸੱਤਵੇਂ ਪਾਤਸ਼ਾਹ ਨੂੰ ਸਿੱਖਾਂ ਨੇ ਬੇਨਤੀ ਕੀਤੀ ਹੈ, ਸ੍ਰੀ ਗੁਰੂ ਰਾਏ ਰਾਏ ਸਾਹਿਬ ਮਹਾਰਾਜ ਆਪ ਤੋਂ ਬਾਅਦ ਸਰੀਰ ਵਿੱਚ ਕਿਹੜੇ ਗੁਰੂ ਹੋਣਗੇ? ਤਾਂ ਮਹਾਰਾਜ ਨੇ ਬਚਨ ਟਾਲ ਦਿੱਤਾ ਹੈ। ਜਿਸ ਵੇਲੇ ਸੰਗਤ ਆਪਣੇ ਆਪਣੇ ਆਸਣਾਂ ਤੇ ਗਈ ਹੈ ਤਾਂ ਇੱਕ ਸਿੱਖ ਮਹਾਰਾਜ ਕੋਲ ਬੈਠਾ ਰਿਹਾ।
ਉਹ ਮਹਾਰਾਜ ਨੂੰ ਬੇਨਤੀ ਕਰਨ ਲੱਗਿਆ, ਸੱਚੇ ਪਾਤਸ਼ਾਹ ਮੈਨੂੰ ਪਤਾ ਹੈ ਬਚਨ ਗੁਪਤ ਹੁੰਦੇ ਆ, ਪਰ ਆਪ ਜੀ ਕਿਰਪਾ ਕਰੋ, ਤੁਹਾਨੂੰ ਪਤਾ ਹੈ ਅਸੀਂ ਵਿਦੇਸ਼ ਤੋਂ ਆਏ ਹਾਂ ਮਹਾਰਾਜ, ਆਪ ਜੀ ਦੇ ਦਰਸ਼ਨ ਕਰਨ। ਫੇਰ ਪਤਾ ਨਹੀਂ ਉਸ ਸਮੇਂ ਜਦੋਂ ਆਪ ਜੀ ਨੇ ਸੱਤਵੇਂ ਗੁਰੂ ਨੂੰ ਬਖਸ਼ਿਸ਼ ਕਰਨੀ, ਅੱਠਵੇਂ ਗੁਰੂ ਨੂੰ ਬਖਸ਼ਿਸ਼ ਕਰਨੀ ਹੈ, ਉਦੋਂ ਪਤਾ ਨਹੀਂ ਦਰਸ਼ਨ ਹੋਣੇ ਆ ਕਿ ਨਹੀਂ ਹੋਣੇ। ਮੇਰੇ ਮਨ ਦੀ ਭਾਵਨਾ ਮਹਾਰਾਜ ਆਪ ਜੀ ਜਾਣਦੇ ਹੋ, ਕਿਰਪਾ ਕਰਕੇ ਮੈਨੂੰ ਦਰਸ਼ਨ ਕਰਾ ਦਿਓ, ਅੱਠਵਾਂ ਗੁਰੂ ਕੌਣ ਹੋਵੇਗਾ। ਤਾਂ ਸਿੱਖ ਇਤਿਹਾਸ ਕਹਿੰਦਾ ਮਹਾਰਾਜ ਕਹਿਣ ਲੱਗੇ, ਗੁਰਸਿੱਖਾ ਅੰਮ੍ਰਿਤ ਵੇਲੇ ਆਵੀਂ, ਤੇਰੇ ਪ੍ਰਸ਼ਨ ਦਾ ਉੱਤਰ ਤੈਨੂੰ ਮਿਲ ਜਾਵੇਗਾ। ਅੰਮ੍ਰਿਤ ਵੇਲੇ ਜਦੋਂ ਸਤਿਗੁਰਾਂ ਦੀ ਹਜ਼ੂਰੀ ਵਿੱਚ ਸਿੱਖ ਆਇਆ, ਮਹਾਰਾਜ ਕਹਿਣ ਲੱਗੇ, ਗੁਰਸਿੱਖਾ ਸਾਡੇ ਦੋ ਸਾਹਿਬਜ਼ਾਦੇ ਆ, ਰਾਮ ਰਾਏ ਤੇ ਸ੍ਰੀ ਹਰਕ੍ਰਿਸ਼ਨ ਜੀ, ਦੋਵੇਂ ਪੋਥੀ ਲੈ ਕਰਕੇ ਬਾਣੀ ਦਾ ਪਾਠ ਕਰ ਰਹੇ ਆ। ਤੂੰ ਕੋਲ ਇੱਕ ਸੂਈ ਲੁਕੋ ਕੇ ਲੈ ਜਾ, ਕੱਪੜੇ ਸਿਉਣ ਵਾਲੀ ਸੂਈ, ਉਹਨਾਂ ਕੋਲ ਜਾ ਕਰਕੇ ਬੈਠੀ ਤੇ ਜਿਸ ਵੇਲੇ ਬੈਠੇਗਾ ਜਿਸ ਪੀੜ੍ਹੀ ਦੇ ਉੱਪਰ ਸ੍ਰੀ ਗੁਰਬਾਣੀ ਦੀ ਪੋਥੀ ਪਈ ਹੋਵੇਗੀ, ਉਹ ਪੀੜ੍ਹੀ ਦੇ ਪਾਵੇ ਦੇ ਵਿੱਚ ਇਹ ਸੂਈ ਚੁਭੋ ਕੇ ਵੇਖੀ, ਜਿਹਦੇ ਵਿੱਚ ਇਹ ਚੁੱਭ ਜਾਵੇ ਉਹ ਸਮਝ ਲੈ ਵੀ ਅੱਠਵਾਂ ਗੁਰੂ ਹੋਵੇਗਾ। ਇਹ ਪਰਖ ਦੱਸੀ ਮਹਾਰਾਜ ਨੇ। ਸਿੱਖ ਇਤਿਹਾਸ ਕਹਿੰਦਾ ਕਿ ਉਹ ਸਿੱਖ ਸੂਈ ਲੈ ਕੇ ਗਿਆ। ਪਹਿਲੋਂ ਬਾਬਾ ਰਾਮ ਰਾਏ ਜੀ ਕੋਲ ਗਿਆ ਕਿ ਵੱਡੇ ਸਾਹਿਬਜ਼ਾਦੇ ਨੇ, ਹੋ ਸਕਦਾ ਇਹਨਾਂ ਨੂੰ ਗੁਰਤਾ ਗੱਦੀ ਮਿਲੇ। ਬਾਬਾ ਰਾਮ ਰਾਏ ਜੀ ਪੋਥੀ ਲੈ ਕਰਕੇ ਬਾਣੀ ਦਾ ਪਾਠ ਕਰ ਰਹੇ, ਅੰਮ੍ਰਿਤ ਵੇਲੇ ਦਾ ਸਮਾਂ। ਅੱਜ ਸਾਡੇ ਹੱਥਾਂ ਵਿੱਚੋਂ ਪੋਥੀਆਂ ਗਾਇਬ ਹੋ ਗਈਆਂ, ਸਾਡੇ ਘਰਾਂ ਦੇ ਵਿੱਚ ਗੁਟਕੇ ਨਹੀਂ ਹਨ, ਪੋਥੀਆਂ ਨਹੀਂ ਹਨ। ਪਹਿਲੋਂ ਸਾਡੇ ਘਰਾਂ ਵਿੱਚ ਪੋਥੀਆਂ ਗੁਟਕੇ ਹੁੰਦੇ, ਹਰ ਜਿੰਨੇ ਘਰ ਦੇ ਵਿੱਚ ਜਿੰਨੇ ਜੀ ਹੁੰਦੇ ਓਨੇ ਗੁਟਕੇ ਹੁੰਦੇ। ਸਾਰੀ ਉਮਰ ਉਹ ਗੁਟਕੇ ਦੀ ਸੰਭਾਲ ਕਰਦੇ। ਇਹ ਨਹੀਂ ਵੀ ਵਾਰ-ਵਾਰ ਗੁਟਕੇ ਬਦਲੀ ਜਾਣੇ। ਗੁਟਕੇ ਦਾ ਸਤਿਕਾਰ, ਗੁਟਕੇ ਦਾ ਅਦਬ, ਕਿਉਂਕਿ ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਨੈ ਸਿੱਖ ਹਮਾਰਾ। ਸਿੱਖ ਜਾਨ ਤੋਂ ਪਿਆਰਾ ਰੱਖਦੇ ਗੁਟਕੇ ਨੂੰ। ਬਾਬਾ ਦੀਪ ਸਿੰਘ ਜੀ ਦੇ ਗੁਟਕੇ ਦੇ ਅੱਜ ਵੀ ਦਰਸ਼ਨ ਹੁੰਦੇ ਆ ਤਖਤ ਸ੍ਰੀ ਦਮਦਮਾ ਸਾਹਿਬ। ਸਿੱਖ ਆਪਣੇ ਕਮਰ ਕਸੇ ਦੇ ਵਿੱਚ ਗੁਟਕਾ ਨਾਲ ਰੱਖਦੇ। ਜਿੱਥੇ ਵੀ ਸਿੱਖ ਨੇ ਜਾਣਾ ਆਪਣੇ ਖਜ਼ਾਨੇ 'ਚ ਗੁਟਕੇ ਨੂੰ ਨਾਲ ਲੈ ਕੇ ਜਾਣਾ, ਆਪਣੇ ਗੁਟਕੇ ਤੋਂ ਨਿਤਨੇਮ ਕਰਨਾ। ਅੱਜ ਵੀ ਹਰ ਸਿੱਖ ਨੂੰ ਲੋੜ ਹੈ ਆਪਣੇ ਗੁਟਕੇ ਤੋਂ, ਆਪਣੀਆਂ ਪੋਥੀਆਂ ਤੋਂ ਨਿਤਨੇਮ ਕਰੀਏ ਤੇ ਨਿਤਨੇਮ ਵਧਾਈਏ ਆਪਣਾ।
ਇਹ ਨਹੀਂ ਵੀ ਆਪਾਂ ਨਿਤਨੇਮ ਇਕੱਲਾ ਪੰਜ ਬਾਣੀਆਂ ਜਾਂ ਤਿੰਨ ਬਾਣੀਆਂ ਦਾ ਕਰ ਲੈਣਾ। ਪੁਰਾਤਨ ਸਿੱਖ ਕੋਈ ਪੰਜ ਗ੍ਰੰਥੀ ਦਾ ਨਿਤਨੇਮ ਕਰਦਾ, ਕੋਈ ਬਾਈ ਬਾਰਾਂ ਦਾ ਕਰਦਾ, ਕੋਈ ਭਗਤ ਬਾਣੀ ਦਾ ਕਰਦਾ। ਵਧੇਰੇ ਵਧੇਰੇ ਨਿਤਨੇਮ ਗੁਰਸਿੱਖਾਂ ਦੇ। ਅੱਜ ਵੀ ਬਹੁਤ ਗੁਰਸਿੱਖ ਨੇ। ਅੱਜ ਹਰ ਸਿੱਖ ਨੂੰ ਲੋੜ ਹੈ, ਜੇ ਆਪ ਗੁਟਕਾ ਚੱਕੇਗਾ ਤਾਂ ਉਹਦਾ ਬੱਚਾ ਚੱਕੇਗਾ, ਕਿਉਂਕਿ ਬੱਚੇ ਨੇ ਤਾਂ ਮਾਪਿਆਂ ਵੱਲ ਵੇਖਣਾ ਨਾ। ਅੱਜ ਆਪਾਂ ਇਹ ਵੇਖੀਏ ਵੀ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਮਹਾਰਾਜ ਦੀ ਗੁਰਤਾ ਗੱਦੀ ਦੀ ਪਰਖ ਜਿਸ ਵੇਲੇ ਹੋਈ, ਉਦੋਂ ਸਤਿਗੁਰੂ ਗੁਰਬਾਣੀ ਦੀ ਪੋਥੀ ਤੋਂ ਨਿਤਨੇਮ ਕਰ ਰਹੇ ਆ। ਤੇ ਅੱਜ ਜੇ ਆਪਾਂ ਇਹ ਪ੍ਰਣ ਕਰ ਲਈਏ ਵੀ ਸਤਿਗੁਰਾਂ ਦਾ PrakashPurab ਮਨਾ ਰਹੇ ਹਾਂ, ਅੱਜ ਤੋਂ ਗੁਰਬਾਣੀ ਦੀ ਪੋਥੀ ਗੁਟਕੇ ਤੋਂ ਨਿਤਨੇਮ ਕਰਨਾ ਹੈ, ਸਹਿਜ ਪਾਠ ਕਰਨਾ, ਹਰ ਸਿੱਖ ਆਪਣੇ ਘਰ ਦੇ ਵਿੱਚ ਗੁਟਕਾ ਪੋਥੀ ਪ੍ਰਕਾਸ਼ ਕਰਨਾ ਸ਼ੁਰੂ ਕਰ ਦੇਵੇ ਤੇ ਬੱਚੇ ਬੱਚੇ ਨੂੰ ਪ੍ਰੇਰਨਾ ਹੋ ਜਾਵੇਗੀ ਵੀ ਸਵੇਰ ਵੇਲੇ ਸੰਧਿਆ ਵੇਲੇ ਗੁਟਕਾ ਚੱਕਣਾ, ਪੋਥੀ ਚੁੱਕਣੀ ਆ। ਅੱਜ ਦੇ ਅਜੋਕੇ ਸਮੇਂ ਦੀ ਮੁੱਢਲੀ ਲੋੜ ਹੈ। ਜਦੋਂ ਦੋਵੇਂ ਸਾਹਿਬਜ਼ਾਦੇ ਗੁਰਬਾਣੀ ਦੀ ਪੋਥੀ ਲੈ ਕਰਕੇ ਪੋਥੀ ਨੂੰ ਉੱਚੇ ਥਾਂ ਪੀੜ੍ਹੀ ਤੇ ਸੁਸ਼ੋਭਿਤ ਕੀਤਾ ਹੈ, ਆਪ ਆਸਣ ਲਾ ਕੇ ਥੱਲੇ ਬੈਠੇ ਆ, ਕਿਉਂਕਿ ਗੁਰਬਾਣੀ ਦੀ ਪੋਥੀ ਜਦੋਂ ਕੋਲ ਹੋਵੇ, ਕੋਈ ਦੁਨੀਆ ਦਾ ਮਨੁੱਖ ਆ ਜਾਵੇ ਗੁਟਕਾ ਪੋਥੀ ਲੈ ਕਰਕੇ ਉਹਦੇ ਸਤਿਕਾਰ 'ਚ ਖੜੇ ਨਹੀਂ ਹੋਣਾ, ਬਾਣੀ ਦਾ ਸਤਿਕਾਰ ਰੱਖਣਾ, ਪੋਥੀ ਨੂੰ ਉੱਚੇ ਪਾਸੇ ਵੱਲ ਰੱਖਣਾ ਹੈ, ਪੋਥੀ ਨੂੰ ਸਿਰਹਾਣੇ ਵਾਲੇ ਪਾਸੇ ਲੈ ਕਰਕੇ ਬੈਠਣਾ ਹੈ। ਜੇ ਸੰਗਤੀ ਰੂਪ 'ਚ ਜਾਪ ਹੋ ਰਿਹਾ ਹੈ, ਜਿਹੜਾ ਸਿੱਖ ਜਾਪ ਕਰਵਾ ਰਿਹਾ ਹੈ, ਜਿਹੜਾ ਸਿੱਖ ਬਾਣੀ ਸੁਣਾ ਰਿਹਾ ਸਾਰਿਆਂ ਨੂੰ, ਉਹ ਬਾਣੀ ਦਾ ਅਦਬ ਕਰਦਿਆਂ ਉਹਨੂੰ ਉੱਚੇ ਥਾਂ ਉੱਚਾ ਆਸਣ ਦੇਣਾ ਚਾਹੀਦਾ। ਬਾਣੀ ਦਾ ਅਦਬ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਹੁਕਮ ਨਾਲ ਸਿੱਖ ਜਦੋਂ ਗਿਆ, ਬਾਬਾ ਰਾਮ ਰਾਏ ਜੀ ਕੋਲ ਗਿਆ। ਬਾਬਾ ਰਾਮ ਰਾਏ ਜੀ ਅੰਮ੍ਰਿਤ ਵੇਲੇ ਪੋਥੀ ਤੋਂ ਬਾਣੀ ਦਾ ਪਾਠ ਕਰ ਰਹੇ, ਨਿਤਨੇਮ ਕਰ ਰਹੇ ਹੈ, ਆਪਣਾ ਨੇਮ ਨਿਭਾ ਰਹੇ ਹੈ। ਸਿੱਖ ਨੇ ਗੁਰੂ ਕਾ ਹੁਕਮ ਮੰਨਦਿਆਂ ਪਰਖ ਕੀਤੀ, ਸੂਈ ਲੈ ਕਰਕੇ ਪੀੜ੍ਹੀ ਦੇ ਪਾਵੇ ਵਿੱਚ ਚੁਭੋ ਕੇ ਦੇਖੀ ਹੈ, ਪਰ ਰਤਾ ਜਿੰਨੀ ਵੀ ਉਹ ਸੂਈ ਚੁਭੀ ਨਹੀਂ ਹੈ, ਕਿਉਂਕਿ ਬਾਣੀ ਦਾ ਪੜ੍ਹਦੇ ਹੈ। ਬਾਬਾ ਰਾਮ ਰਾਏ ਜੀ ਦਾ ਜਿਹੜਾ ਮਨ ਹੈ ਉਹ ਨਿਰਮਲ ਨਹੀਂ ਹੈ। ਜੀਅਹੁ ਮੈਲੇ ਬਾਹਰ ਹੋ ਨਿਰਮਲ, ਅੰਦਰ ਕਠੋਰਤਾ ਹੈ।
ਜਿਹੜਾ ਅੰਦਰ ਹੈ ਉਹ ਨਿਰਮਲ ਨਹੀਂ ਹੋਇਆ। ਫਿਰ ਜਦੋਂ ਸਰ ਸਤਿਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਕੋਲ ਸਿੱਖ ਜਾਂਦਾ ਹੈ ਤੇ ਸਤਿਗੁਰਾਂ ਦੇ ਪਾਵਨ ਪੀੜ੍ਹੀ ਦੇ ਪਾਵੇ ਨੂੰ ਉਹ ਸੂਈ ਚੁਭਾਉਣ ਤੋਂ ਪਹਿਲਾਂ ਜਦੋਂ ਕੋਲ ਬੈਠਦਾ ਜਾ ਕੇ, ਸਿੱਖ ਦਾ ਵੀ ਮਨ ਟਿਕ ਜਾਂਦਾ ਹੈ, ਕਿਉਂਕਿ ਹਰ ਕਿਸੇ ਦਾ ਆਪਣਾ ਓਰਾ ਹੈ। ਬਾਲਾ ਪ੍ਰੀਤਮ ਦੇ ਕੋਲ ਬੈਠਾ ਸਤਿਗੁਰੂ ਦੀ ਐਸੀ ਮਿੱਠੜੀ ਰਸ ਭਿੰਨੀ ਆਵਾਜ਼, ਉੱਚੀ ਬੋਲ ਕੇ ਮਧੁਰ ਮਿੱਠੀ ਆਵਾਜ਼ ਵਿੱਚ ਪਾਠ ਕਰ ਰਹੇ ਆ, ਜਿਹੜਾ ਵੀ ਸੁਣ ਰਿਹਾ ਉਹਦਾ ਮਨ ਨੂੰ ਮੋਹ ਰਹੇ ਆ, ਜਿਹੜਾ ਵੀ ਸੁਣਦਾ ਉਹਦਾ ਮਨ ਇਕਾਗਰ ਹੋ ਜਾਂਦਾ ਹੈ। ਉਹ ਬਾਣੀ ਦਾ ਅਸਰ ਐਸਾ ਹੋਇਆ ਕਿ ਲੱਕੜ ਵੀ ਮੋਮ ਵਾਂਗੂ ਹੋ ਗਈ ਆ। ਸਿੱਖ ਨੇ ਸੂਈ ਚੁਭੋ ਕੇ ਦੇਖੀ, ਪਾਵੇ ਦੇ ਆਰ ਪਾਰ ਹੋ ਗਈ ਹੈ ਸੂਈ। ਇਹ ਸਤਿਗੁਰੂ ਦਾ ਕੌਤਕ ਸੀ। ਸਿੱਖ ਨੇ ਮੱਥਾ ਟੇਕਿਆ ਕਿ ਅੱਠਵੇਂ ਪਾਤਸ਼ਾਹ ਇਹ ਨੇ। ਸਮਾਂ ਆਉਣ ਤੇ ਸਤਿਗੁਰੂ ਜੀ ਨੇ ਚਾਰੇ ਬੰਸਾਂ ਦੇ ਸਾਹਿਬਜ਼ਾਦਿਆਂ ਨੂੰ ਬੁਲਾ ਕਰਕੇ, ਬੇਦੀ, ਤ੍ਰੇਹਣ, ਭੱਲੇ ਤੇ ਸੋਹੜ ਵੰਸ਼ ਦੇ ਸਾਹਿਬਜ਼ਾਦਿਆਂ ਨੂੰ ਬੁਲਾ ਕਰਕੇ ਸੰਗਤ ਵਿੱਚ ਗੁਰਿਆਈ ਗੱਦੀ ਦਿੱਤੀ ਹੈ। ਪੰਜ ਸਾਲ ਕੁਛ ਮਹੀਨਿਆਂ ਦੀ ਉਮਰ ਦੇ ਵਿੱਚ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ ਤੇ ਸੁਭਾਏਮਾਨ ਹੋਏ ਆ। ਬਾਬਾ ਰਾਮ ਰਾਏ ਬੜਾ ਖਿਝਿਆ, ਬੜਾ ਦੁਖੀ ਹੋਇਆ। ਸਤਿਗੁਰ ਤੇ ਤੋਹਮਤਾਂ ਲਾਉਣ ਲੱਗਿਆ ਕਿ ਬਚਪਨ ਚ ਨੇ, ਬਾਲਪਨ ਚ ਨੇ, ਕਿਵੇਂ ਸੰਭਾਲਣਗੇ। ਇੱਕ ਦਿਨ ਜਾਣ ਬੁੱਝ ਕੇ ਵੀ ਸੰਗਤਾਂ ਦੇ ਵਿੱਚ ਪਰਖ ਕਰਦੇ ਇੱਕ ਕੋਹੜੀ ਨੂੰ ਲਿਆ ਕਰਕੇ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਪਾਲਕੀ ਦੇ ਅੱਗੇ ਲਟਾ ਦਿੱਤਾ ਹੈ। ਜਦੋਂ ਜਿਹੜੇ ਪਾਲਕੀ ਚੁੱਕਣ ਵਾਲੇ ਆ ਉਹ ਰੁਕੇ ਆ, ਮਹਾਰਾਜ ਨੇ ਪੁੱਛਿਆ, ਭਾਈ ਰੁਕ ਕਿਉਂ ਗਏ ਹੋ? ਕਹਿੰਦੇ ਮਹਾਰਾਜ ਇੱਕ ਕੋਹੜੀ ਅੱਗੇ ਲੰਮਾ ਪਿਆ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਪਾਲਕੀ 'ਚ ਉਤਰੇ ਆ। ਮਹਾਰਾਜ ਨੇ ਸਿੱਖ ਨੂੰ ਕਿਹਾ ਕਿ ਸਾਡੀ ਰੁਮਾਲ ਇਹਦੇ ਮੁੱਖ ਦੇ ਉੱਤੇ ਤੇ ਇਹਦੇ ਸਾਰੇ ਸਰੀਰ ਦੇ ਉੱਤੇ ਫੇਰ ਦਿਓ। ਜਦੋਂ ਸਿੱਖ ਨੇ ਉਹ ਰੁਮਾਲ ਫੇਰੀ, ਕੋਹੜੀ ਦਾ ਕੋਹੜ ਮਿਟ ਗਿਆ। ਸਤਿਗੁਰੂ ਦੀ ਅੰਮ੍ਰਿਤ ਦ੍ਰਿਸ਼ਟੀ ਐਸੀ ਪਈ। ਫਿਰ ਜਿਹੜੇ ਸਤਿਗੁਰੂ ਤੇ ਉਂਗਲਾਂ ਚੁੱਕਦੇ ਸੀ ਉਹਨਾਂ ਨੂੰ ਵੀ ਯਕੀਨ ਹੋ ਗਿਆ ਵੀ ਇਹ ਉਹੀ ਗੁਰੂ ਨਾਨਕ ਹੈ ਜਿਨ੍ਹਾਂ ਨੇ ਦੀਪਾਲਪੁਰ ਦੇ ਕੋਹੜੀ ਦਾ ਕੋਹੜ ਮੇਟਿਆ ਸੀ, ਜਿੱਥੇ ਸ਼ਬਦ ਉਚਾਰਿਆ ਸੀ, ਜੀਉ ਤਪਤ ਹੈ ਵਾਰੋ ਵਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲ ਲਾਏ। ਜਿਵੇਂ ਗੁਰੂ ਨਾਨਕ ਨੇ ਕੋਹੜੀ ਦਾ ਕੋਹੜ ਦੂਰ ਕੀਤਾ, ਜਿਵੇਂ ਬਾਕੀ ਸਤਿਗੁਰਾਂ ਨੇ ਕਿਰਪਾ ਕੀਤੀ, ਇਹ ਵੀ ਉਹੀ ਜੋਤ ਹੈ, ਬਸ ਸਰੀਰ ਹੀ ਬਦਲਿਆ, ਜੋਤ ਉਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਆ। ਇਹ ਸਰੀਰ ਦਾ ਹੀ ਓਹਲਾ ਹੈ, ਜੋਤ ਉਹੀ ਵਰਤ ਰਹੀ ਹੈ। ਸੀਸ ਮਹਿਲ ਕੀਰਤਪੁਰ ਸਾਹਿਬ ਤੋਂ ਲੈ ਕਰਕੇ ਬੰਗਲਾ ਸਾਹਿਬ ਦਿੱਲੀ ਤੱਕ ਸਤਿਗੁਰੂ ਦੇ ਸਰੀਰ ਦੀ ਯਾਤਰਾ ਰਹੀ ਹੈ। ਜਿਸ ਵੇਲੇ ਰਾਮ ਰਾਏ ਦੀਆਂ ਸ਼ਿਕਾਇਤਾਂ ਤੇ ਮਹਾਰਾਜ ਨੂੰ ਦਿੱਲੀ ਬੁਲਾਉਣਾ ਚਾਹਿਆ ਔਰੰਗੇ ਨੇ, ਕਿਉਂਕਿ ਗੁਰੂ ਹਰਰਾਏ ਸਾਹਿਬ ਨੇ ਕਿਹਾ ਸੀ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ ਕਿ ਪੁੱਤਰ, ਤੁਸੀਂ ਸਾਡਾ ਬਚਨ ਮੰਨਣਾ ਮੰਨਣਾ, ਔਰੰਗਜ਼ੇਬ ਨੂੰ ਆਪਣਾ ਦਰਸ਼ਨ ਨਹੀਂ ਦੇਣਾ। ਹਾਂ, ਜੇ ਲੋੜ ਪਵੇ ਨਾ ਸਰੇ ਚਲੇ ਜਾਇਓ, ਪਰ ਦਰਸ਼ਨ ਨਾ ਦਿਓ। ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਨੇਮ ਨਿਭਾਇਆ। ਦਿੱਲੀ ਜਾਂਦਿਆਂ ਰਸਤੇ ਵਿੱਚ ਬੇਅੰਤ ਕੌਤਕ ਜਿੱਥੇ ਵਰਤਾਏ, ਉੱਥੇ ਅੱਜ ਕੱਲ੍ਹ ਪੰਜੋਖਰਾ ਸਾਹਿਬ ਸਥਾਨ। ਇੱਕ ਬ੍ਰਾਹਮਣ ਨੇ ਦੇਖਿਆ ਸਤਿਗੁਰੂ ਦਾ ਉਤਾਰਾ ਹੋਇਆ ਹੋਇਆ। ਪੁੱਛਦਾ ਸਿੱਖਾਂ ਨੂੰ ਕਿ ਕੌਣ ਨੇ? ਸਿੱਖ ਨੇ ਦੱਸਿਆ ਕਿ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਬਾਲਾ ਪ੍ਰੀਤਮ ਨੇ। ਹੱਸਿਆ, ਕਹਿਣ ਲੱਗਿਆ ਦੁਆਪਰ ਯੁੱਗ ਦੇ ਅਵਤਾਰ ਸੀ ਭਗਵਾਨ ਕ੍ਰਿਸ਼ਨ, ਉਹਨਾਂ ਨੇ ਜਵਾਨੀ ਗੀਤਾ ਉਚਾਰਨ ਕੀਤੀ ਸੀ, ਇਹਨਾਂ ਨੇ ਨਾਮ ਉਹਨਾਂ ਤੋਂ ਵੀ ਵੱਡਾ ਰਖਾ ਲਿਆ, ਭਾਵੇਂ ਗੀਤਾ ਦਾ ਇੱਕ ਸ਼ਲੋਕ ਵੀ ਨਾ ਆਉਂਦਾ ਹੋਵੇ। ਸਿੱਖ ਕਹਿਣ ਲੱਗਿਆ, ਆ ਜਾ ਤੇਰਾ ਸ਼ੰਕਾ ਦੂਰ ਕਰਾ ਲਿਆਉਣੇ ਆ, ਮਹਾਰਾਜ ਦੀ ਹਜ਼ੂਰੀ 'ਚ ਚੱਲ। ਉਹ ਲਾਲ ਨਾਮੇ ਬ੍ਰਾਹਮਣ ਨੂੰ ਲੈ ਕਰਕੇ ਸਿੱਖ ਸਤਿਗੁਰੂ ਦੀ ਹਜ਼ੂਰੀ ਵਿੱਚ ਲੈ ਕਰਕੇ ਆਏ ਆ। ਮਹਾਰਾਜ ਨੂੰ ਸਾਰੀ ਗੱਲ ਦੱਸੀ। ਮਹਾਰਾਜ ਕਹਿਣ ਲੱਗੇ, ਬ੍ਰਾਹਮਣ, ਅਸੀਂ ਗੀਤਾ ਕੰਠੋਂ ਤੈਨੂੰ ਸੁਣਾ ਸਕਦੇ ਹਾਂ, ਅਰਥ ਸੁਣਾ ਸਕਦੇ ਹਾਂ, ਪਰ ਜੇ ਸੁਣਾ ਦਿੱਤਾ ਤੇਰੀ ਤਸੱਲੀ ਫੇਰ ਵੀ ਨਹੀਂ ਹੋਣੀ। ਤੂੰ ਕਵੇਂਗਾ ਕਿ ਗੁਰੂ ਕੇ ਪੁੱਤਰ ਨੇ, ਗੁਰੂ ਕੇ ਸਾਹਿਬਜ਼ਾਦੇ ਨੇ ਬਚਪਨ ਦੇ ਵਿੱਚ ਹੀ ਕਿਸੇ ਤੋਂ ਗੀਤਾ ਪੜ੍ਹ ਲਈ ਹੋਵੇਗੀ। ਤੂੰ ਗੁਰੂ ਨਾਨਕ ਦੀ ਗੱਦੀ ਤੇ ਸ਼ੰਕਾ ਕੀਤੀ ਹੈ, ਜਾ ਜਿਹਨੂੰ ਤੇਰਾ ਚਿੱਤ ਕਰਦਾ ਉਹਨੂੰ ਲੈ ਆ, ਅਸੀਂ ਉਸੇ ਤੋਂ ਗੀਤਾ ਦੇ ਅਰਥ ਕਰਾ ਦਿਆਂਗੇ। ਲਾਲ ਬ੍ਰਾਹਮਣ ਨੇ ਸੋਚਿਆ ਵੀ ਹੁਣ ਤਾਂ ਮੇਰੀ ਜਿੱਤ ਪੱਕੀ ਹੈ। ਪਿੰਡ ਵਿੱਚ ਗਿਆ, ਜਿਹੜਾ ਜਨਮ ਤੋਂ ਅਨਪੜ੍ਹ ਗੂੰਗਾ ਤੇ ਬੋਲਾ ਸੀ SajjuCheever, ਉਸ ਨੂੰ ਪਕੜ ਕੇ ਲਿਆਇਆ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰ ਕੇ ਗੁਜ਼ਾਰਾ ਕਰਦਾ ਸੀ, ਕਦੇ ਪਾਠਸ਼ਾਲਾ ਦੇ ਅੰਦਰ ਗਿਆ ਹੀ ਨਹੀਂ, ਨਾ ਸੁਣਦਾ ਨਾ ਬੋਲ ਸਕਦਾ। ਮਨ 'ਚ ਖੁਸ਼ ਹੋ ਰਿਹਾ ਹੈ ਕਿ ਨਾ ਬੋਲ ਸਕਦਾ ਨਾ ਸੁਣ ਸਕਦਾ, ਪੜ੍ਹਿਆ ਕਦੇ ਹੈ ਨਹੀਂ, ਇਹ ਕਿਵੇਂ ਗੀਤਾ ਦਾ ਸ਼ਲੋਕ ਉਚਾਰਨ ਕਰੇਗਾ, ਕਿਵੇਂ ਅਰਥ ਕਰੇਗਾ। ਮਹਾਰਾਜ ਦੇ ਕੋਲ ਲੈ ਕੇ ਆਇਆ। ਮਹਾਰਾਜ ਨੇ ਆਪਣੇ ਹੱਥ ਵਿੱਚ ਜਿਹੜੀ ਛੜੀ ਰੱਖਦੇ ਸੀ ਮਹਾਰਾਜ, ਕਿਉਂਕਿ ਸਤਿਗੁਰੂ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਹੱਥ ਵਿੱਚ ਛਟੀ ਹੁੰਦੀ ਸੀ, ਜਿਹਨੂੰ ਛੜੀ ਵੀ ਕਹਿ ਦਿੰਦੇ ਆ। ਉਹ ਛਟੀ, ਉਹ ਸੋਟੀ ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਵੀ ਸਿੱਖ ਆਉਂਦਾ ਬਖਸ਼ਿਸ਼ ਕਰਨ ਲਈ ਉਹਦੇ ਮੱਥੇ ਤੇ ਰੱਖਦੇ, ਉਹਦੇ ਸਿਰ ਤੇ ਰੱਖਦੇ।
ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਕਹਿੰਦਾ ਕਿ ਸਤਿਗੁਰੂ ਤੀਰ ਰੱਖਿਆ ਕਰਦੇ। ਜੇ ਕੋਈ ਵਸਤੂ ਸਿੱਖ ਲੈ ਕੇ ਆਉਂਦਾ, ਉਹ ਤੇ ਵੀ ਸਤਿਗੁਰੂ ਜੀ ਨੇ ਤੀਰ ਰੱਖ ਦੇਣਾ, ਤੀਰ ਦੀ ਨੋਕ ਲਾ ਦੇਣੀ। ਜੇ ਕੋਈ ਸਿੱਖ ਆਉਣਾ, ਉਹਦੇ ਮਸਤਕ ਤੇ ਵੀ ਸਤਿਗੁਰੂ ਜੀ ਨੇ ਤੀਰ ਰੱਖ ਦੇਣਾ, ਕਿਉਂਕਿ ਗੁਰੂ ਨੇ ਬਖਸ਼ਿਸ਼ ਕਰਨੀ ਆ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਉਹ ਲਾਲ ਬ੍ਰਾਹਮਣ ਨੂੰ ਆਪਣੇ ਇਸ਼ਨਾਨ ਵਾਲੇ ਜਲ ਦੇ ਵਿੱਚ ਇਸ਼ਨਾਨ ਕਰਾਇਆ। ਉਹਦੇ ਸੀਸ ਤੇ ਆਪਣੀ ਬਖਸ਼ਿਸ਼ ਭਰੀ ਛੜੀ ਰੱਖੀ ਹੈ। ਤੇ ਸਤਿਗੁਰੂ ਨੇ ਜਦੋਂ ਅਮਿਆ ਦ੍ਰਿਸ਼ਟ ਕੀਤੀ, ਅੰਮ੍ਰਿਤ ਦ੍ਰਿਸ਼ਟੀ ਕੀਤੀ, ਉਹ ਜਿਹੜਾ ਜਨਮ ਤੋਂ ਗੂੰਗਾ ਤੇ ਬੋਲਾ ਸੀ ਉਸੇ ਵੇਲੇ ਬੋਲ ਪਿਆ ਤੇ ਬੋਲ ਕੇ ਉੱਚੀ ਬ੍ਰਾਹਮਣ ਨੂੰ ਕਹਿਣ ਲੱਗਿਆ, ਸੰਸਕ੍ਰਿਤ ਚ ਬੋਲਿਆ ਪਹਿਲੀ ਵਾਰ ਹੀ, ਜਿਹਨੇ ਕਦੇ ਸੁਣੀ ਵੀ ਨਹੀਂ ਸੀ ਪੜ੍ਹਨੀ ਤਾਂ ਦੂਰ ਦੀ ਗੱਲ। ਉਹ ਕਹਿਣ ਲੱਗਿਆ, ਕਸਮਨ ਸ਼ਾਸਤਰ ਪ੍ਰਵਿਰਤ ਤੇ, ਐ ਲਾਲ ਬ੍ਰਾਹਮਣ ਦੱਸ ਕਿਹੜੇ ਸ਼ਾਸਤਰ ਦੇ ਵਿੱਚ ਪ੍ਰਵਿਰਤ ਹੋ ਕੇ ਚਰਚਾ ਕਰਨੀ ਆ। ਜਦੋਂ ਕਿਹਾ ਨਾ ਕਸਮਨ ਸ਼ਾਸਤਰ ਪ੍ਰਵਿਰਤ ਤੇ, ਬ੍ਰਾਹਮਣ ਦਾ ਰੰਗ ਉੱਡ ਗਿਆ ਕਿ ਇਹ ਤਾਂ ਜਨਮ ਤੋਂ ਗੂੰਗਾ, ਮੇਰੇ ਪਿੰਡ ਦਾ ਮੈਂ ਜਾਣਦਾ ਵੀ ਇਹ ਜਨਮ ਤੋਂ ਹੀ ਗੂੰਗਾ ਤੇ ਬੋਲਾ ਹੈ, ਇਹ ਕਦੇ ਪੰਜਾਬੀ ਗੁਰਮੁਖੀ ਨਹੀਂ ਪੜ੍ਹਿਆ, ਕਦੇ ਲੋਕ ਬੋਲੀ ਨਹੀਂ ਪੜ੍ਹਿਆ, ਇਥੋਂ ਦੀ ਭਾਸ਼ਾ ਨਹੀਂ ਪੜ੍ਹਿਆ, ਨਾ ਇਹਨੂੰ ਹਿੰਦੀ ਆਉਂਦੀ ਹੈ, ਨਾ ਪੰਜਾਬੀ ਆਉਂਦੀ ਹੈ, ਨਾ ਇਹਨੂੰ ਉਰਦੂ ਆਉਂਦਾ, ਨਾ ਫਾਰਸੀ ਆਉਂਦੀ ਹੈ, ਸੰਸਕ੍ਰਿਤ ਤਾਂ ਸਭ ਤੋਂ ਔਖੀ ਆਉਣੀ ਕੀ ਹੈ। ਪਰ ਅੱਜ ਇਹ ਸਿੱਧਾ ਹੀ ਸੰਸਕ੍ਰਿਤ ਦੇ ਵਿੱਚ ਸ਼ਲੋਕ ਬੋਲ ਰਿਹਾ ਹੈ, ਕਸਮਨ ਸ਼ਾਸਤਰ ਪ੍ਰਵਿਰਤ ਤੇ, ਦਸ ਲਾਲ ਬ੍ਰਾਹਮਣ ਕਿਹੜੇ ਸ਼ਾਸਤਰ ਦੇ ਵਿੱਚ ਪ੍ਰਵਿਰਤ ਹੋ ਕੇ ਚਰਚਾ ਕਰੀਏ। ਮਾੜੇ ਭਾਗ ਫੇਰ ਵੀ ਨਹੀਂ ਰੁਕਿਆ, ਕਹਿਣ ਲੱਗਿਆ ਗੀਤਾ ਦੇ ਸ਼ਲੋਕ ਦੇ ਅਰਥ ਸੁਣਾਓ। ਬਸ ਫੇਰ ਕੀ SajjuCheever ਨੇ ਗੁਰੂ ਦੀ ਕਿਰਪਾ ਦੇ ਨਾਲ ਗੀਤਾ ਜਵਾਨੀ ਸੁਣਾ ਦਿੱਤੀ ਅਤੇ ਅਰਥ ਸੁਣਾਉਣੇ ਜਦੋਂ ਸ਼ੁਰੂ ਕੀਤੇ, ਲਾਲ ਬ੍ਰਾਹਮਣ ਚਰਨੀ ਡਿੱਗ ਪਿਆ। ਮਹਾਰਾਜ ਨੇ ਉੱਥੇ ਬਖਸ਼ਿਸ਼ਾਂ ਕੀਤੀਆਂ, ਉੱਥੇ ਨਿਸ਼ਾਨ ਸਾਹਿਬ ਲਾਇਆ ਸਤਿਗੁਰੂ ਨੇ ਆਪਣੇ ਹੱਥੀਂ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਉੱਥੇ ਨਿਸ਼ਾਨ ਸਾਹਿਬ ਗੱਡਿਆ। ਅੱਜ ਵੀ ਸੰਗਤਾਂ ਜਿਨ੍ਹਾਂ ਦੇ ਬੱਚੇ ਕੋਈ ਬੋਲਦੇ ਨਹੀਂ, ਅੱਜ ਵੀ ਉੱਥੇ ਕਲਾ ਵਰਤਦੀ ਆ। ਬੇਅੰਤ ਐਸੇ ਪ੍ਰਾਣੀ ਆ ਕੇ ਮਿਲਦੇ ਆ, ਦੱਸਦੇ ਆ ਕਿ ਸਾਡਾ ਬੱਚਾ ਬੋਲਦਾ ਨਹੀਂ ਸੀ ਜੀ, ਉੱਥੇ ਸਰੋਵਰ 'ਚ ਇਸ਼ਨਾਨ ਕਰਾਇਆ ਤੇ ਸਤਿਗੁਰੂ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਅਰਦਾਸ ਕੀਤੀ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਅੱਜ ਵੀ ਗੂੰਗੇ ਬੋਲਿਆਂ ਨੂੰ ਉਹ ਦਾਤ ਦਿੰਦੇ ਆ। ਅੱਜ ਵੀ ਜਿਹੜਾ ਧਰਮ ਦਾ ਪ੍ਰਚਾਰ ਕਰਦੇ ਆ ਗੁਰਸਿੱਖ, ਉਹ ਜਾ ਕਰਕੇ ਉੱਥੇ ਸਤਿਗੁਰੂ ਤੋਂ ਬਖਸ਼ਿਸ਼ ਲੈਂਦੇ ਆ। ਮਹਾਰਾਜ ਜਿਵੇਂ ਉਹ ਲਾਲ ਬ੍ਰਾਹਮਣ ਦਾ ਹੰਕਾਰ ਦੂਰ ਕਰਨ ਲਈ ਅਨਪੜ੍ਹ SajjuCheever ਤੋਂ ਗੀਤਾ ਦੇ ਅਰਥ ਕਰਾ ਦਿੱਤੇ, ਇਵੇਂ ਸਾਡੇ ਤੇ ਵੀ ਕਿਰਪਾ ਕਰੋ, ਅਸੀਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਕਰਨ ਲੱਗ ਜਾਈਏ। ਸਤਿਗੁਰੂ ਅੱਜ ਵੀ ਸਿੱਖਾਂ ਨੂੰ ਦਾਤਾਂ ਦਿੰਦੇ ਆ।
ਦਿੱਲੀ ਦੀ ਧਰਤੀ ਤੇ ਫੈਲੀ ਹੋਈ ਬਿਮਾਰੀ ਨੂੰ ਸਤਿਗੁਰੂ ਮਹਾਰਾਜ ਨੇ ਦੂਰ ਕੀਤਾ। ਲੋਕ ਭਲਾਈ ਲਈ, ਲੋਕ ਭਲੇ ਲਈ, ਲੋਕ ਹਿੱਤ ਲਈ ਬਖਸ਼ਿਸ਼ਾਂ ਕਰਦੇ ਹੋਏ ਸਤਿਗੁਰੂ ਮਹਾਰਾਜ ਬੰਗਲਾ ਸਾਹਿਬ ਦੀ ਧਰਤੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਣਾ ਪੰਜ ਭੌਤਿਕ ਸਰੀਰ ਤਿਆਗਦੇ ਨੇ। ਐਸੇ ਬਾਲਾ ਪ੍ਰੀਤਮ, ਐਸੇ ਪਰਮ ਕਿਰਪਾਲੂ, ਐਸੇ ਦਿਆਲੂ ਅੱਠਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਦੁਨੀਆ ਦੇ ਕੋਨੇ-ਕੋਨੇ ਵਿੱਚ ਸਿੱਖ ਮਨਾ ਰਹੇ ਹੈ। ਕੁਰਬਾਨੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ। ਭਾਈ ਗੁਰਦਾਸ ਜੀ ਕਹਿੰਦੇ ਉਹਨਾਂ ਸਿੱਖਾਂ ਤੋਂ ਮੈਂ ਕੁਰਬਾਨ ਜਾਣਾ ਜਿਹੜੇ ਭਾਵਨਾ ਨਾਲ ਭਗਤੀ ਕਰਦਿਆਂ ਹੋਇਆਂ ਗੁਰਪੁਰਬ ਮਨਾਉਂਦੇ ਆ। ਕੇਕ ਕੱਟਣਾ ਕੋਈ ਗੁਰਪੁਰਬ ਨਹੀਂ ਮਨਾਉਣਾ ਹੈ। ਕੇਕ ਕੋਈ ਸਾਡੀ ਮਰਜ਼ਾਦਾ ਨਹੀਂ ਹੈ। ਸਾਡੀ ਮਰਜ਼ਾਦਾ ਹੈ ਸਿੱਖ ਸਤਿਗੁਰੂ ਨਿਮਿਤ ਬਾਣੀ ਪੜ੍ਹ ਕੇ ਅਰਦਾਸ ਕਰਦੇ ਆ, ਬਾਣੀ ਦੀ ਭੇਟਾ ਅਰਪਣ ਕਰਦੇ ਆ। ਸਤਿਗੁਰੂ ਆਪ ਜੀ ਦੇ PrakashPurab ਲਈ, ਆਪ ਜੀ ਦੇ ਗੁਰਪੁਰਬ ਲਈ ਇੰਨੀ ਬਾਣੀ ਪੜ੍ਹੀ ਗਈ ਮਹਾਰਾਜ, ਆਪ ਜੀ ਦੇ ਹਜ਼ੂਰ ਭੇਟ ਪ੍ਰਵਾਨ ਕਰਨੀ। ਕੋਈ ਸੰਗਤਾਂ ਸਹਿਜ ਪਾਠ ਕਰਦੀਆਂ, ਮਹਾਰਾਜ ਆਪ ਜੀ ਦੇ PrakashPurab ਨੂੰ ਮੁੱਖ ਰੱਖ ਕੇ ਸਹਿਜ ਪਾਠ ਹੋਇਆ, ਆਪ ਜੀ ਨੇ ਕਿਰਪਾ ਕੀਤੀ, ਆਪ ਜੀ ਦੇ ਹਜ਼ੂਰ ਭੇਟ ਹੈ। ਜਿੱਥੇ ਹੋਰ ਵਸਤੂਆਂ ਲੰਗਰਾਂ ਲਈ, ਗੁਰੂ ਦਰਬਾਰ ਲਈ ਭੇਟਾ ਕਰਦੇ ਆ, ਉੱਥੇ ਬਾਣੀ ਦੀ ਵੀ ਭੇਟਾ ਸਿੱਖ ਲੈ ਕੇ ਆਉਂਦਾ ਮਹਾਰਾਜ ਦੀ ਹਜ਼ੂਰੀ ਵਿੱਚ। ਇੱਕ ਵਾਰ ਫੇਰ ਸਤਿਗੁਰੂ ਜੀ ਦੇ PrakashPurab ਦੀ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।